ਸਤਿ ਸ਼੍ਰੀ ਅਕਾਲ, ਤੁਹਾਡਾ Mahal Vlogs 'ਚ ਸਵਾਗਤ ਹੈ। ਅੱਜ ਅਸੀਂ ਆਪਣੇ ਪਿੰਡ ਚੱਲੇ ਆ ਭੱਜਲਾ। ਅੱਜ ਤੁਹਾਨੂੰ ਅਸੀਂ ਆਪਣਾ ਪਿੰਡ ਘੁਮਾਵਾਂਗੇ ਤੇ ਦਿਖਾਵਾਂਗੇ ਕਿਹੋ ਜਿਹਾ ਹੈ ਪਿੰਡ। ਤੇ ਹਾਂਜੀ, ਹੁਣ ਡੈਡੀ ਜੀ ਗੱਡੀ ਚਲਾਉਂਦੇ ਹੋਏ, ਅਸੀਂ ਜਾਂਦੇ ਹੋਏ ਪਿੱਛੇ ਬੈਠ ਕੇ ਗੱਡੀ 'ਚ। ਹੋਰ ਸੁਣਾਓ ਮੰਮੀ ਜੀ? ਅਸੀਂ ਚੱਲੇ ਪਿੰਡ ਤੇ ਸਾਡੇ ਜਿੱਦਾਂ ਘਰ ਦੇ ਉਹ ਸਾਰੇ ਬਾਹਰ ਹੀ ਆ, ਕਿ ਜਿੱਦਾਂ ਪਿੰਡ ਜਿੱਦਾਂ ਜਾਣਾ ਆ ਅਸੀਂ।
ਬਹੁਤ ਠੀਕ ਆ, ਵਧੀਆ। ਚਿਤਾਈ ਹੈਗੀ ਆ।
ਹਾਂ, ਜਿੱਦਾਂ ਉਹਨਾਂ ਨੂੰ ਮਿਲਣਾ ਹੈ ਸਾਰਿਆਂ ਨੂੰ ਤੇ ਫਿਰ ਹਾਂਜੀ ਹਾਂਜੀ ਇੱਥੇ ਸ਼ੌਂਕੀ ਸ਼ੌਂਕੀ ਜਿਹੜੇ ਆ ਉਹ ਇੱਥੇ ਮਸ਼ਹੂਰ ਆ।
ਤੁਹਾਨੂੰ ਸਾਰਾ ਪਿੰਡ ਦਾ ਦੱਸਾਂਗੇ।
ਲੈ ਇੱਧਰੋਂ ਬੰਦ ਹੋ ਗਿਆ।
ਉਹ ਇੱਧਰੋਂ ਰਸਤਾ ਬੰਦ ਹੋਇਆ ਆ।
ਚਲੋ ਕੋਈ ਨੀ।
ਨਾ ਲੰਘਦੀ ਹੈ ਬਈ।
ਨਹੀਂ, ਲੰਘਣੀ ਨੂੰ ਤਾਂ ਬਣਦੀ ਆ ਇਹ ਸੜਕ। ਆ ਦੇਖੋ, ਇੱਧਰ ਬਣਦੀ ਆ। ਹੁਣ ਸਾਨੂੰ ਪਾਰੋਂ ਵੱਲੋਂ ਹੋ ਕੇ ਜਾਣਾ ਪੈਣਾ,
ਪਾਰ
ਪਾਰੋਵਾਲ ਪਿੰਡ ਵੱਲੋਂ ਹੋ ਕੇ ਜਾਣਾ ਪੈਣਾ ਇੱਧਰੋਂ, ਤੇ ਨਹੀਂ ਤਾਂ ਅਸੀਂ ਗੇਟ ਵੱਲੋਂ ਜਾਣਾ ਸੀਗਾ।
ਮਸ਼ਹੂਰ ਪਿੰਡ ਆ ਭੱਜਲਾ ਸ਼ੌਂਕੀ ਦੇ ਨਾਂ ਤੇ।
ਹਾਂਜੀ ਹਾਂ, ਸ਼ੌਂਕੀ ਦੇ ਨਾਂ ਤੋਂ ਪਿੰਡ ਸਾਡਾ ਭੱਜਲਾ ਮਸ਼ਹੂਰ ਆ ਤੇ ਬਹੁਤ ਵੱਡੇ ਕਲਾਕਾਰ ਹੋਏ ਆ ਇਹ ਇਹ ਪੰਜਾਬ ਦੇ ਢਾਡੀ, ਢਾਡੀ ਕਹਿੰਦੇ ਜਿਹਨਾਂ ਨੂੰ, ਉਹ ਹੋਏ ਆ ਇੱਥੇ।
ਢਾਡੀ
ਇਹਨਾਂ ਦਾ ਇਹ ਗਾਣਾ ਬਹੁਤ ਮਸ਼ਹੂਰ ਸੀਗਾ, ਆਜਾ ਭਾਬੀ ਝੂਟ ਲੈ।
ਹਾਂ, ਝੂਟ ਲੈ ਪੀਂਘ ਹੁਲਾਰੇ ਲੈਂਦੀ, ਤੇ ਉਹਨਾਂ ਦੇ ਨਾਂ ਤੇ ਪਿੰਡ ਭੱਜਲਾ ਮਸ਼ਹੂਰ ਹੋਇਆ ਆ। ਤੇ ਤੁਹਾਨੂੰ ਫਿਰ ਦੱਸਾਂਗੇ ਜਦੋਂ ਕਿ ਸਾਰਿਆਂ ਨੂੰ ਮਿਲਾਵਾਂਗੇ, ਤੇ ਇਸੇ ਤਰ੍ਹਾਂ ਬਣੇ ਰਹਿਣਾ। ਹਾਂਜੀ, ਹੁਣ ਅਸੀਂ ਆਪਣੇ ਪਿੰਡ ਭੱਜਲਾ ਪਹੁੰਚ ਗਏ ਹਾਂ ਤੇ ਹੁਣ ਖੇਤਾਂ ਕੋਲ ਅਸੀਂ ਆ ਤੇ ਅਸੀਂ ਹੁਣ ਅੰਦਰ ਐਂਟਰੀ ਕਰਨੀ ਆ ਤੇ ਗੱਡੀ ਇੱਧਰ ਲਾਈ ਹੋਈ ਆ। ਮੈਂ ਕਿਹਾ ਪਹਿਲਾਂ ਰੁਕ ਜਾਓ, ਪਹਿਲਾਂ ਦਿਖਾ ਦਈਏ ਅਸੀਂ ਐਂਟਰੀ ਕਰਨ ਲੱਗੇ ਆ, ਫੇਰ ਚੱਲਦੇ ਆ। ਚਲੋ ਹੁਣ ਡੈਡੀ ਜੀ ਚੱਲੀਏ। ਲੋ ਜੀ, ਦੇਖ ਸਕਦੇ ਹੋ ਪਿੰਡ ਭੱਜਲਾ।
ਐਂਟਰੀ।
ਹਾਂਜੀ, ਗਲੀਆਂ ਪਿੰਡ ਦੀਆਂ। ਲੋ ਜੀ, ਹੁਣ ਅਸੀਂ ਮੇਨ ਗਲੀ 'ਚ ਪਹੁੰਚ ਗਏ ਹਾਂ। ਲੋ ਜੀ, ਦੇਖੋ
ਉਹ ਆ ਗਈ ਮੋਟਰ।
ਮੋਟਰ ਆ ਗਈ ਮਾਲਾਂ ਦੀ। ਉਹ ਦੇਖੋ ਮਾਲ ਲਿਖਿਆ ਆ।
ਲੱਗ ਜਾਣੀ ਗੱਡੀ ਤੇ।
ਹਾਂਜੀ, ਇੱਧਰ ਹੀ ਲਾ ਲਓ।
ਦੇਖੀ ਮੂਹਰੇ।
ਇੱਧਰ ਗਏ ਹੋਏ ਆ ਚਾਚੇ ਹੁਣ। ਹੁਣ ਅਸੀਂ ਦੂਜੇ ਘਰ ਚੱਲੇ ਹਾਂ ਅਸੀਂ, ਚਾਚਾ ਜੀ ਹੁਣਾਂ ਦੇ ਘਰੇ। ਤੇ ਫਿਰ ਉੱਧਰ ਹੀ ਜਾਣਾ ਸੀ, ਨਹੀਂ ਤਾਂ ਹੁਣ ਉੱਧਰ ਚੱਲੇ। ਆਹ ਦੇਖੋ, ਹੁਣ ਅਸੀਂ ਪਹੁੰਚ ਗਏ ਆ ਇੱਧਰ ਘਰੇ। ਘੰਟੀ ਦਾ ਵਜਾ ਦਿਓ।
ਚੋਰੀ ਚੋਰੀ।
ਬਚਨੀ ਦਾ ਇੱਧਰ ਆ ਬੋਲਦੀ, ਬਚਨੀ ਦਾ ਇੱਧਰ ਬੋਲਦੀ।
ਹਾਂ।
ਅਸੀਂ ਸਰਪ੍ਰਾਈਜ਼ ਦੇਣ ਲੱਗੇ ਆ, ਅਚਾਨਕ ਆ ਗਏ ਅਸੀਂ। ਕੋਈ ਵੇਂਦਾ ਹੀ ਨਹੀਂ।
ਚਾਚੀ, ਕਿੱਦਾਂ ਬਾਪੇ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਜੀ।
ਹੋਰ ਵਧੀਆ, ਤੁਸੀਂ ਦੱਸੋ?
ਹਾਂ, ਬਸ ਜੀ।
ਹਾਂਜੀ, ਠੀਕ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਮੰਮੀ ਹੁਣੀ ਗਏ ਹੋ ਆ।
ਅੱਛਾ ਜੀ, ਕਿੱਧਰ ਹੈ?
ਹਾਂਜੀ। ਉਹ ਉਧਰ ਨਹੀਂ।
ਹੁਣ ਅਸੀਂ ਆ ਗਏ ਹਾਂ ਤੇ ਭੂਆ ਜੀ ਇਕੱਲੇ ਸੀ ਘਰੇ, ਚਾਚਾ ਚਾਚੀ ਗਏ ਹੋਏ ਆ ਤੇ ਇੱਧਰ ਮਿਲ ਰਹੇ ਆ।
ਹਾਂਜੀ, ਹੋਰ ਸੁਣਾਓ? ਹੋਰ ਫੈਮਿਲੀ ਕਿੱਦਾਂ? ਠੀਕ ਹੈ ਜੀ। ਹਾਂ ਠੀਕ ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਚੱਲੇ ਮੋਟਰ ਵੱਲ।
ਕਿੱਦਾਂ ਜੀ? ਦੀ ਮੋਟਰ।
ਆ ਮੋਟਰ ਆ ਉਧਰ ਆ ਬਣਾਇਆ ਹੋਇਆ।
ਡੋਗੀ ਖੁੱਲਾ ਆ ਮੈਨੂੰ ਲੱਗਦਾ।
ਹਾਂ, ਖੁੱਲਾ ਆ।
ਹਾਂ
ਇੱਧਰ ਵਧੀਆ ਬਣਾਇਆ ਆ।
ਹਾਂ,
ਹਮ। ਇੱਧਰ ਚਾਚੇ ਉਹਨਾਂ ਨੇ ਛੰਨ ਬਣਾਈ ਹੋਈ ਆ ਮੋਟਰ ਤੇ, ਪਾਰਕ ਆ ਛੋਟੀ ਜਿਹੀ ਬਣਾਈ ਹੋਈ ਇੱਧਰ। ਸੋਹਣਾ ਆ।
ਕਿੰਨਾ ਸੋਹਣਾ ਲੱਗਦਾ ਆ, ਹਰਾ ਹਰਾ ਹੋਇਆ।
ਹਾਂਜੀ, ਉਹ ਕੁੱਤਾ ਰੱਖਿਆ ਹੋਇਆ, ਕੁੱਤਾ ਦੇਖ ਸਕਦੇ ਆ।
ਹਾਂ, ਟੌਰ ਬਣਾਈ ਹੋਈ ਆ।
ਹਮ ਹਮ, ਬੈਠਣ ਵਾਸਤੇ ਵਧੀਆ।
ਹਾਂ,
ਹਮ
ਲੜੀਆਂ ਜਿਹੀਆਂ ਦੀ ਬਣਾਈ ਹੋਇਆ ਵਧੀਆ ਢੰਗ ਨਾਲ, ਪੱਖਾ ਵੀ ਲਾਇਆ ਵਾ ਉੱਪਰ ਤਾਂ।
ਹਮ।
ਲਾਈਟਾਂ ਲਾਈਆਂ ਆ ਪੂਰੀਆਂ ਐਨ।
ਹਾਂਜੀ।
ਹਾਂ, ਅੱਛਾ।
ਅੱਛਾ, ਵਧੀਆ ਬਣਾਇਆ।
ਲੈ ਤਾਂ ਇੱਧਰ ਊੜਾ ਐੜਾ ਦੇ ਤਾਂ ਪੰਜਾਬੀ ਬੋਲੀ। ਹਾਂ।
ਤੀਆਂ ਦਾ ਵੀ ਬਣਾਇਆ ਸੀ ਹਨਾ ਭੂਆ, ਇੱਥੇ ਹੀ ਬਣਾਇਆ ਸੀ।
ਹਾਂਜੀ, ਇੱਥੇ ਹਾਂਜੀ, ਇੱਥੇ ਮਨਾਇਆ ਸੀਗਾ।
ਹਾਂਜੀ। ਹੂੰ।
ਉਸ ਵੇਲੇ ਤਾਂ ਕਿੰਨਾ ਕੁਛ ਰੱਖ ਦਿੱਤਾ ਸੀ ਲਿਆ ਕੇ।
ਹਾਂ।
ਅੱਛਾ, ਠੀਕ ਆ।
ਫੇਰ ਤਾਂ ਖਰਾਬ ਹੁੰਦਾ ਆ ਮਿੱਟੀ ਨਾਲ ਜੇ ਬਾਹਰ ਹੀ ਰੱਖੀਏ ਚੀਜ਼ਾਂ।
ਹਾਂ ਹਾਂ ਹਾਂ,
ਹੂੰ।
ਮੈਨੂੰ ਬਹੁਤ ਸੋਹਣਾ ਲੱਗਾ ਏਦਾਂ ਮੈਂ ਦੇਖਦੀ ਆ।
ਇੱਧਰ ਤਾਕੀ ਤਾਕੀ, ਹੈਲੋ।
ਹਾਂਜੀ।
ਹਮ,
ਸਬਜ਼ੀ ਦਾ ਇੱਧਰ ਬੇਰੀਆਂ ਲਾਈ, ਇੱਧਰ ਹੁਣ ਹੋਰ ਤਿਆਰ ਕਰਦੇ ਆ
ਇੱਧਰ ਖੇਤ ਦਿਖਾ ਲਿਆ,
ਅਸੀਂ ਪਾਲਕ ਮੇਥੀ ਆਪਣੀ ਏਦਾਂ ਦੀ।
ਲਾਉਣੇ ਨੂੰ। ਹਾਂਜੀ, ਇੱਧਰ ਨੂੰ ਕਹਿੰਦੇ ਸਬਜ਼ੀ ਲਾ ਲਾਂਗੇ।
ਦੇਖਿਆ।
ਹਾਂ,
ਹਜੇ ਖੇਤ ਤੋਂ ਤਾਂ ਛੱਡਿਆ ਨੀ ਥਾਂ, ਫਿਰ ਇੱਥੇ ਹੀ ਤੇ ਮਿੱਟੀ ਸੁਕਾ ਕੇ ਕਹਿੰਦੇ ਇੱਥੇ ਲਾ ਲੈਣਾ।
ਆ ਜਾ।
ਦੇਖੇ, ਚਲੋ ਖੇਤ ਦੇਖ ਕੇ ਆਨੇ ਆ।
ਆ ਜਾਓ, ਆ ਜਾਓ, ਕੁੱਤੇ ਨੂੰ ਕੁਛ ਕਹਿਣਾ।
ਆ ਡੋਗੀ ਰੱਖਿਆ ਵਾ।
ਹੂੰ।
ਇੱਕ ਹੋਰ ਸੀਗਾ, ਬਹੁਤ ਭਾਰਾ ਸੀਗਾ।
ਉਹ ਮਰ ਗਿਆ ਸੀਗਾ।
ਅੱਛਾ,
ਦੇਖੋ ਕਿੰਨਾ ਉੱਪਰ ਤੱਕ
ਸਬਜ਼ੀਆਂ ਵੀ ਲੱਗੀਆਂ ਮਾਇਆ।
ਆਓ ਬੈਂਗਣ ਇੱਧਰ
ਇੱਧਰ ਸਾਰੇ ਸਾਡੇ ਆਪਣੇ ਖੇਤ ਆ, ਚਾਚੇ ਤਾਇਆਂ ਦੇ।
ਖੇਤ ਆ ਤੇ ਦਿਖਾਇਆ ਨੇ ਇੱਧਰੋਂ।
ਹਾਂ।
ਉਹ ਤਾਂ ਹੀ ਜਿੱਥੇ ਤੇ ਤੁਹਾਨੂੰ ਕੌਲ
ਇੱਧਰ ਖੇਤ ਆ ਸਾਰੇ। ਅੱਜ ਸਾਰਾ ਦਿਖਾਈ ਦੇਣਾ ਏਰੀਆ ਸੀ ਪਿੰਡ ਦਾ। ਦੇਖ ਸਕਦੇ ਹੋ ਸਾਰੇ ਇੱਧਰ ਖੇਤ ਆ ਆਪਣੇ, ਤੇ ਇੱਧਰ ਇਹਨਾਂ ਨੇ ਸਬਜ਼ੀ ਵਗੈਰਾ ਲਗਾਈ ਹੋਈ ਆ। ਆਹ ਸੁੱਕ ਗਈ ਵੇ ਹਨਾ। ਹੂੰ।
ਇਹ ਰੇਤਾ ਨਾ ਸੀ ਪਾਉਣਾ, ਰੇਤਾ ਸਿੱਟ ਲਿਆ।
ਇੱਧਰ ਡੈਡੀ ਮੰਮੀ ਫੋਟੋ ਕਰਾਉਂਦੇ ਹੋਏ। ਮੰਮੀ ਜੀ ਆ ਪੱਤੇ ਲੈ ਰਹੇ ਆ ਗਮਲੇ ਚ ਲਾਉਣ ਲਈ, ਨਾਲੇ ਤੁਲਸੀ ਲੈਣ ਲੱਗੇ ਆ। ਕਹਿੰਦੇ ਗਮਲੇ ਹੈਗੇ ਆ, ਤੁਲਸੀ ਦਾ ਵੀ ਲੈਣ ਲੱਗੇ। ਇੱਧਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਠੀਕ ਹੈ। ਹਾਂਜੀ ਚਾਚਾ ਜੀ।
ਇਹ ਚਾਚਾ ਜੀ ਇੱਧਰ।
ਹਾਂਜੀ ਹਾਂਜੀ। ਅਸੀਂ ਵੀ ਆ ਗਏ। ਸਤਿ ਸ਼੍ਰੀ ਅਕਾਲ ਜੀ। ਅਸੀਂ ਡਾਕਾ ਮਾਰਿਆ ਚੋਰੀ ਚੋਰੀ। ਹਾਂਜੀ
ਹੋਰ ਕਿੱਦਾਂ ਪਤਾ?
ਹਾਂਜੀ ਹਾਂਜੀ ਠੀਕ ਹੈ। ਹਾਂਜੀ ਹਾਂਜੀ।
ਮੈਂ ਕਿਹਾ
ਹੋਰ ਅਮਨ? ਹਾਂਜੀ ਹਾਂ ਹਾਂ।
ਵਧੀਆ, ਤੂੰ ਸੁਣਾ? ਮੈਂ ਫੋਨ ਕਰੀ ਜਾਂਦੀ ਅੱਛਾ, ਪਤਾ ਨਹੀਂ ਲੱਗਾ ਹੋਣਾ।
ਅਸੀਂ ਫੋਨ ਕਰਦੇ ਆਏ। ਹਾਂਜੀ। ਕਿੰਨੀ
ਮੈਂ ਦੱਸ ਕੇ ਹਟੀ ਸੀ ਇਹਨੂੰ, ਮੈਂ ਕਿਹਾ ਮੈਂ ਪਸ਼ੂਆਂ ਵੱਲ ਸੀ, ਫੋਨ ਆਇਆ ਹੈ, ਦੋ ਤਿੰਨ ਵਾਰ ਆਇਆ ਹੈ। ਅਸੀਂ ਕਿਹਾ ਦੱਸ ਦਈਏ ਵੀ ਅਸੀਂ ਆਏ ਹਾਂ।
ਹੂੰ ਹਾਂਜੀ।
ਆ ਜਾਓ ਹੁਣ ਤੁਸੀਂ।
ਹਾਂ
ਕੋਈ ਨਹੀਂ, ਆ ਗਈ। ਹੋਰ ਦੱਸੋ ਤੁਸੀਂ? ਬਸ ਠੀਕ।
ਜੀ ਚਾਹ ਆ ਗਈ ਆ। ਲੋ, ਚਾਹ ਪੀਂਦੇ ਹਾਂ ਹੁਣ ਅਸੀਂ।
ਚਾਹ ਪੀਓ।
ਅਸੀਂ ਖੂਫੀਆ ਦਰਵਾਜ਼ੇ ਲੋ ਚੱਲੇ ਆ।
ਇਹ ਸਾਡੇ ਜੈਡ ਬੈਠਾ।
ਹਾਂਜੀ। ਪੈਂਦਾ ਤਾਂ ਨਹੀਂ ਇਹ?
ਚੈਨ ਗਈ
ਮੈਂ ਤਾਂ ਦੇਖਿਆ ਵੀ ਨਹੀਂ।
ਜੈਡ ਦੇ ਕੰਨ ਖਰਾਬ ਹੋਏ ਵਾ ਸੀਗਾ।
ਹਾਂ, ਅੱਛਾ।
ਆ ਜਾ ਮੁਸਕਾਨ। ਦੇਖਦਾ ਕੌਣ ਆਇਆ ਅੱਜ।
ਇੱਧਰ ਇਹ ਨਵਾਂ ਹੀ ਬੰਦਾ ਹੈ।
ਨਵਾਂ ਬੰਦਾ ਆਇਆ ਅੱਜ।
ਇੱਧਰ ਆ ਵੀ ਦੇਖਦੇ।
ਸੂਣੇ ਵਾਲੀ ਹੈ, ਦਸਵੇਂ ਮਹੀਨੇ ਤੱਕ ਸੂ ਪੈਣੀ ਇਹ ਵੀ।
ਹਾਂ, ਅੱਛਾ, ਠੀਕ ਹੈ।
ਪਿੱਛੇ ਸਾਡੇ ਖੇਤ ਆ। ਇਹ ਵੀ vlog ਚ ਦੱਸਣਾ ਕਦੋਂ ਸੁਣ। ਸਹੀ ਗੱਲ ਆ ਨਾ, ਸੂਣੇ ਵਾਲੀ ਆ।
ਹਾਂ ਹਾਂ।
ਪਿੱਟੇ
ਰਿਐਲਿਟੀ ਦੱਸੀ ਦੀ, ਰਿਐਲਿਟੀ ਸਾਰੀ ਪੂਰੀ।
ਹੋਰ ਕੀ, ਹੋਰ ਕੀ।
ਹਾਂ।
ਆ ਮੇਰਾ ਜਾਮਾ ਕਿਹੜਾ ਛੋਟਾ ਜਾਮਾ
ਖੜਾ ਨਹੀਂ, ਲਾਦੋ ਲਾਦੋ।
ਛੋਟਾ ਜਾਮਾ ਦੇ ਛੋਟਾ ਜਾਮਾ ਮੇਰਾ ਦੇ ਲੋ, ਦੋ ਮਹੀਨੇ ਚਲਾਈ ਸਿਰਫ ਮੈਂ ਅੱਧੇ ਗੜੀ ਤੇ।
ਹਾਂ, ਹੂੰ। ਹਾਂ,
ਮੈਂ ਮਹੀਨਾ ਮਸੀ ਚਲਾਈ ਉਹ ਵੀ।
ਮੇਰਾ ਵੀ ਮੇਰਾ ਵੀ ਇੱਦਾਂ ਸੀ, ਮੈਂ ਮਹੀਨਾ ਚਲਾਈ ਸੀ, ਅੱਠਵੀਂ ਚ ਲਈ ਸੀ ਮੈਂ, ਫਿਰ ਲੋਕਡਾਊਨ ਲੱਗ ਗਿਆ ਸੀਗਾ।
ਅੱਛਾ।
ਫਿਰ ਚਲਾਈ ਨਹੀਂ, ਫਿਰ ਬਾਅਦ ਚੋਂ ਫਿਰ ਹੋਰ ਸਕੂਲੇ ਲੱਗ ਗਏ।
ਆਹ ਗਲੀ ਇਧਰੋਂ ਸਿੱਧੀ,
ਹੂੰ, ਹਾਂ। ਅੱਛਾ।
ਇੱਧਰਲੇ ਪਾਸੇ ਵੀ ਇੱਧਰ ਨਿਕਲ।
ਅੱਛਾ, ਇੱਧਰੋਂ ਨਿਕਲ ਜਾਂਦੀ ਆ। ਵਾਹ, ਬੜੇ ਖੂਫੀਆ ਰਾਹ ਆ ਇੱਧਰ।
ਬਹੁਤ ਜ਼ਿਆਦਾ
ਹਾਂ ਹਾਂ
ਮੰਮੀ ਆਈ। ਆਪਣਾ ਪਿੰਡ ਚ ਝੰਡ ਚੌਂਕੀ ਵੱਲੋਂ ਜਾ ਕੇ ਦਈ ਇਕੱਠੇ।
ਹਾਂ ਹਾਂ
ਜ਼ਿਆਦਾ ਹੈ ਨੀ ਗੇ, ਘਰ ਘੁਰ ਵੀ ਨਹੀਂ ਹੈਗੇ, ਜਿੱਦਾਂ ਸਾਰੇ ਬਾਹਰ ਚਲੇ ਗਏ ਹੋਏ।
ਹੂੰ ਹੂੰ ਹਾਂ, ਬਾਹਰ ਗਏ ਹੋ ਜ਼ਿਆਦਾਤਰ।
ਹੋਰ ਕਿਆ।
ਹੂੰ ਹੋਰ ਵਿਆਹ ਆ ਗਿਆ ਰਮਨ ਦਾ,
ਹੋਰ ਵਿਆਹ
ਚਾਅ ਆ ਹੁਣ, ਬਸ ਤਿਆਰੀਆਂ ਕਰੋ, ਫੇਰ vlog ਆਣੇ ਵਿਆਹ ਦੇ।
ਹੋਰ ਹੋਰ ਕੀ, ਫੇਰ ਬਣਿਆ ਕਰਨਾ vlog। ਵਿਆਹ ਦੇ vlog ਆਣੇ, ਤਿੰਨ ਚਾਰ ਆਏ ਨੇ ਵਿਆਹ ਇਕੱਠੇ ਹੀ।
ਹਾਂਜੀ ਹਾਂ,
ਲੋਕ ਕਿੰਨੇ ਭੱਜਣ ਵਾਲੇ। ਆ ਵੀ ਵਲੌਗਰ ਬੰਦਾ,
ਇੱਧਰ ਵੀ ਆ ਵੀ ਵਲੌਗਰ ਹੀ ਆ, ਭੱਜਲਾ ਪਿੰਡ ਦੇ ਵਲੌਗਰ।
ਵਲੌਗਰ। ਹੋਰ ਕੀ।
ਹਾਂਜੀ, ਮੰਨੇ ਟੈਡੀ ਪਏ ਆ।
ਟੈਡੀ ਰੱਖੇ ਹੋਏ ਦੇਖਦਾ ਇੱਧਰ ਰੱਖਣੇ, ਇੱਧਰ ਦੇ ਸਾਰੇ ਟੈਡੀਆਂ ਨਾਲ ਭਰ ਦੇਵਾਂ, ਮੈਂ ਕਿਹਾ ਪੈਣਾ ਕਿੱਥੇ ਆ, ਟੈਡੀਆਂ ਨੇ ਹੀ ਹੋਣਾ ਸਾਰਾ ਤਾਂ।
ਹਾਂਜੀ ਹੂੰ ਹਾਂ ਹਾਂ, ਚਲੋ ਇੱਧਰ ਸਾਰੇ ਜਾਣੇ ਬੈਠੇ ਆ, ਬਾਹਰ ਚਲੀਏ ਅਸੀਂ।
ਬਾਹਰ ਸਾਡੇ ਵੋਟਾਂ ਨੂੰ ਬੈਠੇ ਰਹੇ, ਬਾਹਰ ਕੱਪੜੇ ਸੁੱਕਣੇ ਪਏ।
ਹਾਂਜੀ ਹੂੰ ਕੱਪੜੇ ਸੁੱਕਣੇ ਪਾਇਆ।
ਹੈਂ?
ਅਸੀਂ ਰਮਨ ਹੁਣਾਂ ਨੂੰ ਪਹਿਲਾਂ ਫੋਨ ਕੀਤਾ, ਇਹਨਾਂ ਨੇ ਚੱਕਿਆ ਨਹੀਂ।
ਪਤਾ ਹੀ ਨਹੀਂ ਲੱਗਾ।
ਰਾਜਾ ਸਾਹਿਬ ਕਹਿੰਦੇ ਗਏ ਹੋਏ ਸੀਗੇ। ਹੂੰ ਲੋ ਜੀ, ਇੱਧਰ ਪਿੰਡ ਦੀਆਂ ਰੌਣਕਾਂ ਦੇਖੋ।
ਲੱਗਦਾ ਪਿੰਡ
ਹੁਣ ਅਸੀਂ ਵੀ ਚੱਲੇ ਇੱਥੋਂ।
ਅੰਦਰ ਗਰਮੀ ਹੋ ਜਾਂਦੀ ਜਦੋਂ ਦੋ ਵਜੇ ਤੋਂ ਬਾਅਦ, ਫਿਰ ਮੈਂ ਕੋਈ ਨਾ, ਮੈਂ ਆ ਪਾ ਲੈਂਦੀ ਹਾਂ।
ਹਾਂਜੀ ਹੂੰ
ਪਾ ਲਾ ਪਾ ਲਾ।
ਚਲੋ ਠੀਕ ਹੈ।
ਚਲੋ।
ਇੱਕ ਸਾਡੀ ਹੋਰ ਆਂਦੀ ਮੈਡਮ।
ਹਾਂਜੀ,
ਹੋਰ ਹੈਗੀ।
ਇਹਦਾ ਸਿਮਰਨ।
ਤੂੰ ਵੀ vlog ਦੇ ਵਿੱਚ ਸ਼ਾਮ ਨੂੰ। ਸਤਿ ਸ਼੍ਰੀ ਅਕਾਲ, ਬੁਲਾ vlog ਦੇ ਵਿੱਚ।
ਹੈਲੋ। ਹਾਂਜੀ,
ਮੈਨੂੰ ਨਾ ਵਿੱਚ ਲੈ ਕੇ ਆਈ, ਮੈਨੂੰ ਨਾ ਵਿੱਚ ਲੈ ਕੇ ਆਈ।
ਹੁਣ ਤਾਂ ਹੋ ਗਿਆ, ਹੁਣ ਤਾਂ ਲੈ ਲਿਆ ਵਿੱਚ। ਹਾਂਜੀ ਹਾਂਜੀ ਹਾਂ ਹਾਂ
ਹੈਲੋ ਕਰਨ ਆਈ ਸੀ, ਮਿਲਣ ਆਈ ਸੀਗੀ। ਹੋਰ ਕੀ।
ਠੀਕ ਆ।
ਹੂੰ
ਇਹ ਬੇਟੀ ਤੁਹਾਡੀ ਆ?
ਹਾਂਜੀ,
ਹੂੰ
ਅੱਛਾ, ਮੈਂ ਕਹਿੰਦੀ
ਇੱਥੇ ਰਹਿੰਦੀ ਹੈ ਉਹ, ਇਹਨਾਂ ਕੋਲੇ ਹੁੰਦੀ ਆ।
ਅੱਛਾ ਹਾਂ।
ਇੱਕ ਵਾਰੀ ਗਈ ਸੀ ਨਾ ਤੁਹਾਡੇ ਨਾਲ।
ਹਾਂਜੀ, ਉਦੋਂ ਮੱਥਾ ਟੇਕਣ ਜਾਈਦਾ ਸੀਗਾ, ਇਹ ਇੱਥੇ ਸੌਂਦੀ ਸਾਡੇ ਕੋਲੇ ਜਿੱਦਾਂ।
ਹਾਂ।
ਅੱਛਾ, ਇੱਥੇ ਹੁੰਦੀ ਆ।
ਲੋ ਜੀ, ਇੱਧਰ ਚਾਚਾ ਜੀ। ਸਤਿ ਸ਼੍ਰੀ ਅਕਾਲ ਚਾਚਾ ਜੀ। ਹਾਂਜੀ
ਹੋਰ ਵੀ ਠੀਕ ਠਾਕ?
ਹਾਂਜੀ ਹਾਂਜੀ ਹਾਂਜੀ
ਅੱਛਾ, ਵਧੀਆ ਲੱਗਾ ਹੈ।
ਸੋਹਣੀ ਬਣਾਈ ਹੋ ਆ।
ਹਾਂਜੀ।
ਉਹ ਪਾਰਕ ਬਣ ਗਿਆ, ਉੱਥੇ ਬਹਿ ਦਾ ਹੈ।
ਚਾਚਾ ਜੀ ਜਿਨ੍ਹਾਂ ਦੇ ਪਹਿਲਾਂ ਅਸੀਂ ਘਰੇ ਗਏ ਸੀ ਤੇ ਹੁਣ ਫੇਰ ਚੱਲੇ ਕਿਉਂਕਿ ਚਾਚਾ ਚਾਚੀ ਜੀ ਆ ਗਏ ਆ ਤੇ ਤੁਹਾਨੂੰ ਮਿਲਾਉਂਦੇ ਆ।
ਹਾਂ, ਤੇ ਹਾਂ, ਤੇ ਥੋੜਾ ਫਰਕ ਪੈ ਜਾਂਦਾ ਨਹੀਂ ਉਹਦੇ ਵੀ।
ਹੈਗੇ ਚਾਚਾ ਜੀ ਤੇ ਚਾਚੀ ਜੀ ਨੂੰ ਮਿਲਾਉਂਦੇ ਆ।
ਹਾਂ, ਉਹ ਲਈ ਉਹਦੀ
ਭੂਆ ਜੀ ਉਹਨਾਂ ਨੂੰ ਲੈਣ ਗਏ ਸੀਗੇ, ਕਹਿੰਦੇ ਉਹਨਾਂ ਨੇ ਬਾਹਰ ਨੂੰ ਜਾਣਾ ਆ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ?
ਹਾਂ, ਠੀਕ ਹੈ, ਆਪਣਾ ਪਿਆਰ।
ਸਤਿ ਸ਼੍ਰੀ ਅਕਾਲ ਚਾਚਾ ਜੀ। ਹਾਂਜੀ,
ਮੰਮੀ ਕੁਰਸੀ।
ਆ ਹੀ ਗਏ ਫਿਰ vlog 'ਚ। ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਮ
ਮਾਮੀ ਆ।
ਹਮ
ਹਾਂ ਪਾਣੀ ਖਰਾਬ।
ਰੌਣਕ ਪਾਣੀ ਜਿਹੀ ਹੋਈ ਆ।
ਇੱਕ ਪਾਸੇ ਆੜ ਦੇ ਵਿੱਚ ਕੁੱਤੇ ਬੈਠੇ ਹੋਣੇ, ਦੂਜੇ ਪਾਸੇ ਅਸੀਂ ਨੱਕੇ ਮੋੜਦੇ ਪਾਣੀ ਨੂੰ ਵੀ ਕੋਈ ਫਰਕ ਨਹੀਂ ਹੁੰਦਾ।
ਉਹ ਟੋਇਲਟਾਂ ਨੇ ਪਾਣੀ ਖਰਾਬ ਕਰ ਦਿੱਤੀਆਂ, ਟੋਇਲਟਾਂ
ਹਾਂ,
ਸੱਚੀ।
ਜਿਹੜੀ ਟੋਇਲਟਾਂ ਬਣ ਗਈਆਂ ਨਾ।
ਇਹਨਾਂ ਨਾਲ ਜ਼ਿਆਦਾ ਹੋ ਗਿਆ ਫੈਕਟਰੀਆਂ ਦੇ ਵਿੱਚੋਂ ਵੀ ਗੰਦਾ ਪਾਣੀ,
ਹੂੰ ਪਹਿਲਾਂ ਅੱਗੇ ਬਾਹਰੋਂ ਲੋਕ ਆਉਂਦੇ ਸੀ, ਉਹਨੇ ਕਹਿਣਾ ਤਾਂ ਪਾਣੀ ਖਰਾਬ ਆ, ਆਹ
ਖਰਾਬ।
ਫੈਕਟਰੀਆਂ ਚੋਂ ਵੀ
ਸ਼ੂਗਰ ਵਾ ਆ, ਤੇ ਜਦ ਦੀਆਂ ਟੋਇਲਟਾਂ ਇੱਧਰ ਬਣੀਆਂ, ਜਦ ਦੀ ਇੱਧਰ ਬਿਮਾਰੀਆਂ ਨੇ।
ਪਹਿ ਪਹਿਲਾਂ ਸ਼ੂਗਰ ਕਿਸੇ ਨੂੰ ਹੁੰਦੀ ਸੀ?
ਉਹ ਬਿਮਾਰੀ ਹੈ ਹੀ ਨਹੀਂ ਸੀ ਕੋਈ।
ਗੰਨੇ ਚੁੱਕੀ ਗਿਆ, ਰਸ ਪੀ ਗਿਆ, ਰੋਟੀ ਖਾਈ ਜਾਣਾ।
ਕਈ ਨਾ ਸੀ ਕਿਸੇ ਨੂੰ।
ਆ ਗੋੜ ਸੁਲੇ ਰਸਾਂ ਪੀਣੇ
ਹਾਂ,
ਹੋਰ ਗੰਨੇ ਚੁੱਕਣੇ, ਗੁੜ
ਸਿਆਣਿਆਂ ਦਾ।
ਗੁੜ ਕਿਲੋ ਕਿਲੋ ਗੁੜ ਖਾ ਜਾਂਦੇ ਸੀਗੇ ਇਕੱਠੇ ਹੀ।
ਏਦਾਂ ਕਿਲੋ ਖਾ ਜਾਣੇ, ਹੋਰ ਏਦਾਂ ਹੀ ਸੀ। ਹੁਣ ਤਾਂ ਖਾਏ ਨਹੀਂ ਹੁੰਦਾ, ਹੁਣ ਤਾਂ ਦੇਖ ਕੇ ਡਰ ਲੱਗਦਾ।
ਹਾਂ, ਸੱਚੀ ਗੱਲ ਹੈ ਵੀ ਚਾਹ 'ਚ ਵੀ ਜ਼ਿਆਦਾ
ਹੂੰ।
ਮੈਨੂੰ ਤੇਰਾ ਚਾਚਾ ਕਹਿੰਦਾ, ਖਾ ਲਾ ਤੂੰ, ਕੁਛ ਨਹੀਂ ਹੁੰਦਾ, ਖਾ ਲਾ ਤੂੰ।
ਬਹਿ ਫੇਰ ਵੀ।
ਨਾ ਨਾ, ਪਰਹੇਜ਼ ਰੱਖਣਾ,
ਮੈਨੂੰ ਪਤਾ ਉਹਨੇ
ਖਾਈ ਵੀ ਜਾਂਦੇ ਆ ਕੁਛ ਨੀ।
ਹੁਣ
ਪਰਹੇਜ਼
ਪਰਹੇਜ਼ ਰੱਖਣਾ ਚਾਹੀਦਾ।
ਤਾਂ ਹਰੇਕ ਫਲ ਫਰੂਟ 'ਚ ਵੀ ਆ ਸ਼ੂਗਰ।
ਰੱਖਾ। ਹਾਂ, ਏਦਾਂ ਹੀ ਆ।
ਸ਼ੂਗਰ ਕੇ ਨਿਆਣਿਆਂ ਨੂੰ ਹੋਈ।
ਇਹ ਲੋਕ ਚ ਵਸ ਗਏ,
ਲੋਕ ਜੇ ਮਾਰਿਆ ਉਹ ਸੈਂਡਲ ਜਿਹਾ ਪਾਏ ਹੁੰਦੇ ਤੇ ਉਹ ਵਿੱਚੇ ਹੀ ਨਾ ਨਿਕਲਣ ਪਾਤਾ ਉਧਰੋਂ ਗੱਡੀ ਦਾ ਟਾਈਮ ਉਹ ਵੀ ਨਹੀਂ।
ਲੱਕ ਚ ਫਸ ਗਏ।
ਲੋਕ ਦਾ ਡਰਾ ਸੁੱਟਿਆ ਨਹੀਂ ਕਿਸੇ ਨੇ।
ਕਹਿੰਦੇ ਵੀ ਇਹਦੇ ਉੱਪਰ ਚੜ੍ਹ ਕੇ ਦੇਖੀ ਆ ਚਮਕ ਦੀ, ਉਹ ਇਹਨਾਂ ਦਾ ਵਿੱਚ ਪਤਾ ਵਿੱਚ ਪਾ ਜਾਣਾ।
ਹੂੰ।
ਉਹ ਵਿੱਚ ਫਸ ਜਾਣਾ।
ਫਿਰ ਆ ਬੁੜੀਆਂ ਨਾਲ ਗਾਲਾਂ ਕੱਢਣ ਨਾਲ ਉਹ ਤਾਂਗੇ ਜਾਂਦੇ ਹੁੰਦੇ ਸੀ, ਉਹ ਤਾਂਗੇ ਉਠਾਲ ਕੇ
ਆਹੋ, ਟਾਂਗੇ ਇੱਧਰ ਨੂੰ ਆ ਜਾਂਦੇ,
ਅੱਛਾ, ਉਦੋਂ ਤੰਗੇ ਸੀ।
ਤਾਂਗੇ ਹੀ ਰਿਕਸ਼ੇ ਤਾਂਗਿਆਂ ਤੇ ਜਾਂਦੇ ਹੁੰਦੇ ਸੀ।
ਅੱਛਾ।
ਟਾਂਗੇ ਪਿੰਡੋਂ ਵੀ ਜਾਂਦੇ ਨੇ।
ਟੈਂਪੂ ਤਾਂ ਬਾਅਦ ਵਿੱਚ ਹੀ ਲੱਗੇ ਆ।
ਹੂੰ।
ਹਾਂ, ਬਾਅਦ ਚ। ਸਾ- ਜਦ ਸਾਡਾ ਵਿਆਹ ਹੋਇਆ, ਇੱਕ ਰੁਪਈਆ ਲੱਗਦਾ ਸੀ ਸ਼ਹਿਰੋਂ, ਫਿਰ ਦੋ ਹੋ ਗਏ,
ਅੱਛਾ। ਹਾਂ, ਅੱਛਾ।
ਅਹ ਤਾਂਗੇ ਵਾਲੇ ਦਾ ਮੈਂ ਕਿਹਾ ਪੰਜਾਹ ਕੁ ਪੈਸੇ ਕਰ
ਫਿਰ ਤਿੰਨ ਕਰ ਦਿੱਤੇ,
ਆ
ਰੁਪਏ
ਫਿਰ ਇਕੱਠੇ ਦਸ
ਪੰਜਾਹ
ਪੰਜਾਹ ਪੈਸੇ
ਕਰ ਦਿੱਤੇ,
ਪੈਸੇ, ਇੱਕ ਰੁਪਈਆ।
ਜਾਂਦੇ ਸੀ।
ਏਦਾਂ ਸੀ। ਹਾਂ, ਇੱਕ ਰੁਪਈਆ,
ਹੁਣ ਸਿੱਧੇ ਪੰਜਾਹ ਚੱਕ ਦਿੱਤੇ।
ਹੁਣ ਤਾਂ
ਸੌ ਰੁਪਈਆ। ਉਹ ਹੁਣ ਟੈਂਪੂ ਵਾਲੇ ਤਾਂ ਆਉਂਦੇ ਨਹੀਂ, ਹੁਣ ਉਹ ਆਟੋ ਦਾ ਮਾਈ।
ਅੱਛਾ।
ਆਹੋ
ਇਹ ਚੰਗਾ ਹੋਇਆ ਚੱਲ ਕੰਮ ਦਾ।
ਘਰ ਕੋਈ ਵੀ ਨਹੀਂ ਆਪਣਾ ਮਿਲਿਆ, ਮਨ ਬੜਾ ਖਰਾਬ ਹੋਇਆ।
ਆਹੋ।
ਚਲ ਆ ਗਿਆ। ਅਸੀਂ ਮਨਪ੍ਰੀਤ ਨੇ ਤਾਂ ਫੋਨ ਕੀਤਾ,
ਦੱਸਿਆ ਸੀਗਾ ਫਿਰ ਉਹ
ਆਹੋ।
ਕਹਿੰਦੀ ਬਾ, ਫਿਰ ਮੈਂ ਕਿਹਾ
ਆਉਂਦੇ ਆਉਂਦੇ ਹੀ ਟਾਈਮ ਲੱਗ ਗਿਆ।
ਹਾਂਜੀ।
ਅਸੀਂ ਆਉਂਦੇ ਆ, ਬਸ ਘਰੇ ਹੀ ਸੀਗੇ ਉਦੋਂ।
ਉਦਾਂ ਵੀ ਮੇਲੇ ਦੇ ਤੁਰ ਪਏ
ਉਹ ਮੇਲੇ ਦੇ ਮਿਲੇ ਸੀ ਆਪਾਂ ਬਸ।
ਆਵਾਜ਼ ਸਾਹਿਬ ਮਿਲਨੇ ਨਹੀਂ ਮਿਲਣੇ।
ਮੇਲੇ ਦੇ। ਹਾਂ,
ਹੈਲੋ, ਚਲੋ ਤਿੰਨ ਹੀ ਗੱਲ। ਤੁਸੀਂ ਆਪਣੀ ਕਰੋ, ਅਸੀਂ ਆਪਣੀ ਕਰਦੇ ਆ।
ਇਹ ਦੂਰ ਦੂਰ ਦੇ
ਸਾਰੇ ਜਾਣੇ ਆਪਣੀ ਆਪਣੀ ਲੱਗੇ ਆ।
ਅੱਛਾ ਅੱਛਾ।
ਹੋਰ ਸੁਣਾਓ ਕਿੱਦਾਂ?
ਤੁਹਾਡਾ ਸਾਰਿਆਂ ਦਾ ਬੜਾ।
ਨਾਮ ਕੀ ਆ?
ਜੋਤ। ਸ਼ਾਮ ਦਾ ਕਹਿੰਦੀ ਬਹੁਤ ਸੋਹਣਾ ਲੱਗਾ।
ਜੋਤ।
ਬਹੁਤ ਸਾਥ ਘਰ ਕੇ ਬਾੜਾ ਜੋ ਸਾਥੀ।
ਹਰਤਿੰਦਰ, ਹਰਤਿੰਦਰ ਕੋਮਲ।
ਅੱਛਾ,
ਆਹ ਹਾਈ ਸਾਰਾ ਕੁਛ ਬਹੁਤ ਕੋਈ ਜਗ੍ਹਾ ਆਪਣੀ ਨਹੀਂ ਆ, ਜਗ੍ਹਾ ਹੈਗੀ ਮੇਰੇ ਕੋਲ।
ਹੋਰ ਬਾਹਰ ਨੂੰ ਜਾਣ ਦੀ ਤਿਆਰੀ ਹੈ? ਹਾਂਜੀ। ਬਾਹਰ ਨੂੰ ਚੱਲ ਜਾਣਾ ਮੁੰਡੇ ਨੇ। ਇਹ ਹੈਗਾ ਭੂਆ ਦਾ
ਨਹੀਂ, ਵਧੀਆ
ਆਹੋ,
ਮੁੰਡਾ
ਤੁਹਾਡੀ ਜਗ੍ਹਾ ਹੈਗੀ
ਉਹ ਦੇਖ
ਬੈਠਣ ਉੱਠਣ ਵਧੀਆ।
ਆ,
ਹੁਣ ਆਪਾਂ ਇੱਥੇ ਬੈਠੇ ਆ ਸਾਨੂੰ ਤੇ
ਤੇ ਇਹਦਾ ਚਾਚਾ ਜੀ ਆ। ਸਾਰੇ ਗੱਲਾਂ ਕਰ ਰਹੇ ਆ, ਆਪਣੇ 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 ਟਾਈਮ ਦੀਆਂ ਗੱਲਾਂ ਕਰਦੇ ਆ।
ਹਾਂ ਵੀ ਆ।
ਆਹੋ।
ਅੱਠ ਵਜੇ ਆਈ।
ਹੁਣ ਅਸੀਂ ਚੱਲੇ ਆ, ਪਰ ਜਾਣ ਨੂੰ ਜੀ ਨਹੀਂ ਕਰਦਾ ਚਾਚਾ ਜੀ, ਪਰ ਜਾਣਾ ਪੈਣਾ। ਸਹੀ ਗੱਲ ਆ।
ਯਾਰ ਕਲਾ ਦੇ ਵਧੀਆ ਸਵੇਰੇ ਆ।
ਹਾਂਜੀ ਹਾਂਜੀ।
ਹਾਂ।
ਠੀਕ ਆ ਚਾਚੀ ਜੀ। ਚਲੋ, ਚਾਚਾ ਜੀ ਕਹਿੰਦੇ ਅਸੀਂ ਛੱਡ ਕੇ ਆਉਂਦੇ ਆ। ਹੁਣ ਅਸੀਂ ਜਾਣਾ ਆ ਗੁਰਲੀਨ ਦੀਦੀ ਦੇ ਘਰੇ, ਉਹਨਾਂ ਨੂੰ ਵੀ ਮਿਲਣਾ ਆ।
ਹੋ ਗਿਆ ਸਾਢੇ ਛੇ ਹੋ ਚੱਲੇ।
ਹਾਂਜੀ, ਟਾਈਮ ਵੀ ਹੋ ਗਿਆ, ਬਟ ਅਸੀਂ ਜਾਣਾ ਮਿਲਣ ਉਹਨਾਂ ਨੂੰ। ਸੋ ਫਿਰ ਮਿਲਦੇ ਆ। ਇੱਧਰ ਚਾਚੀ।
ਲੱਗੀ ਹੋਆ।
ਮੱਝ ਨੂੰ ਮਾਸੀ ਵੀ ਲੱਗਦੇ ਆ, ਚਾਚੀ ਵੀ ਲੱਗਦੇ ਆ।
ਕੇ ਬੜੀ ਲੱਗੀ ਚਾਚਾ।
ਇੱਧਰ ਦੇਖੋ ਰੌਣਕਾਂ ਲੱਗੀਆਂ ਹੋਈਆਂ ਆ ਜੀ। ਆਪਣਾ ਘਰ ਆ, ਚਾਚੇ ਹੁਣਾਂ ਦਾ ਆਪਣਾ ਘਰ ਹੈ ਤੇ ਇੱਧਰ ਹੈਗੀ, ਇਹ ਹੈਗੀ ਵਾਦੀ ਇੱਧਰ ਤੇ ਇੱਧਰ ਹੈਗੀ ਆਪਣੀ ਕੋਠੀ ਤੇ ਸਾਰੇ ਜਾਣੇ ਬਾਹਰ ਆ, ਸਾਰੀ ਫੈਮਿਲੀ ਸਾਡੀ ਜਿੱਦਾਂ ਬਾਹਰ ਆ ਤੇ ਉਹਨਾਂ ਦਾ ਸਾਰਿਆਂ ਦਾ ਘਰ ਹੈ ਇਹ। ਤੇ ਹੁਣ ਅਸੀਂ ਵਾਪਸ ਚੱਲੇ ਆ ਗੁਰਲੀਨ ਦੀਦੀ ਹੁਣਾਂ ਦੇ ਘਰੇ। ਮੰਮੀ ਜੀ ਅੰਦਰ ਬੈਠੇ ਹੋਏ। ਚਲੋ ਅਸੀਂ ਪਹੁੰਚ ਗਏ ਦੀਦੀ ਦੇ ਘਰੇ। ਸਤਿ ਸ਼੍ਰੀ ਅਕਾਲ ਦੀ।
ਹਾਂਜੀ।
ਮੈਂ ਦੀ ਨੂੰ ਕਿਹਾ ਸੀ, ਮੈਂ ਕਿ ਜਦ ਆਉਂਗੇ ਫਿਰ ਆਣਾ ਤੁਹਾਡੇ ਵੀ ਘਰੇ ਆਣਾ। ਹੁਣ ਅਸੀਂ ਬੈਠੇ ਹੋਏ ਆ ਦੀਦੀ ਦੇ ਘਰੇ। ਹੋਰ ਸੁਣਾਓ ਦੀ, ਕਿੱਦਾਂ?
ਬਸ ਹੋਰ ਵਧੀਆ, ਤੁਸੀਂ ਸੁਣਾਓ?
ਦੀਦੀ ਘਰੇ ਇਕੱਲੇ ਸੀਗੇ, ਡੈਡੀ ਉਹਨਾਂ ਦੇ ਗਏ ਹੋਏ ਆ, ਡੈਡੀ ਮੰਮਾ।
ਹੋਰ
ਹੋਰ?
ਬਸ ਆ ਜਾਣਾ, ਤੁਰੇ ਹੀ ਹੋਣੇ ਹੁਣ ਵੀ।
ਅੱਛਾ ਅੱਛਾ, ਠੀਕ ਹੈ।
ਮੱਥਾ ਟੇਕਣ ਗਏ ਆ
ਹੂੰ ਮੈਂ ਪਹਿਲੇ ਹੀ ਕਿਹਾ ਸੀ ਦੀਦੀ ਨੂੰ, ਮੈਂ ਕਿਹਾ ਪਿੰਡ ਆਣਾ ਤੇ ਆਵਾਂਗੇ ਤੁਹਾਡੇ ਘਰੇ ਵੀ, ਕਹਿੰਦੇ ਆਇਓ ਜ਼ਰੂਰ।
ਹਾਂਜੀ। ਮੈਂ ਵੀ ਸਵੇਰ ਦੀ ਸੋਚਦੀ ਸੀਗੀ, ਮੈਂ ਕਿਹਾ ਤਿੰਦਰ ਨੇ ਕਿਹਾ ਸੀ ਵੀ ਹਲੇ ਆਏ ਨਹੀਂ ਹੈਗੇ।
ਹੂੰ ਹੂੰ ਹੂੰ
ਤੇ ਸਾਡੇ ਪ੍ਰਾਹੁਣੇ ਆ ਗਏ ਤਾਂ
ਹਾਂਜੀ, ਫਿਰ ਟਾਈਮ ਲੱਗ ਜਾਂਦਾ।
ਹਾਂ
ਅਸੀਂ ਚਾਰ ਵਜੇ ਤੁਰੇ ਸੀ ਇੱਥੋਂ ਪਿੰਡੋਂ।
ਹੂੰ
ਸਾਡੇ ਵੀ ਮੰਮੀ ਹੋਣੀ ਤੁਰੇ, ਉਹ ਪਿੰਡ ਦੇ ਆ ਕੇ ਬਹਿ ਗਏ, ਫਿਰ ਵੀ ਥੋੜਾ ਉਹਨਾਂ ਕਰਕੇ ਲੇਟ ਹੋ ਗਏ, ਬੈਠੇ ਰਹੇ ਕਾਫੀ ਚਿਰ।
ਹਾਂ, ਚਲੋ ਫਿਰ
ਅਸੀਂ ਚੱਲੇ।
ਆਵਾਂਗੇ ਕੋਈ ਨਹੀਂ ਹੁਣ।
ਹਾਂਜੀ
ਹਾਂ।
ਸਤਿ
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ
ਸ੍ਰੀ ਅਕਾਲ।
ਮਿਲ ਜਾਂਦੇ ਤੁਸੀਂ ਵੀ ਲੇਟ ਆਏ।
ਹਾਂਜੀ।
ਡੈਡੀ
ਉਹ ਚਲੇ ਗਏ, ਘਾਗੋ ਜੀ ਵੀ ਚਲੇ ਗਏ, ਉੱਥੇ ਲੇਟ ਹੋ ਗਿਆ ਆਉਣ ਤੋਂ।
ਹੂੰ
ਤਾਂ ਠੀਕ ਹੈ, ਠੀਕ ਹੈ।
ਹਾਂਜੀ।
ਬਾਹਰ ਚੁੱਲ੍ਹਾ ਚੱਲ੍ਹਾ ਵੀ ਬਣਾਇਆ ਵਾ ਨਾ
ਹੂੰ।
ਹਾਂਜੀ, ਬਸ ਹੁਣ ਬਾਲਣ ਮੁੱਕ ਗਿਆ ਸਾਡਾ।
ਮਿੱਟੀ ਦਾ।
ਇਹ ਹੋ ਗਿਆ, ਕਿੱਥੇ ਸਰਦਾ।
ਚੁੱਲ੍ਹੇ ਜਿਹੜੇ ਕਿੰਨੇ ਬਣਾਇਆ ਵਾ?
ਹਾਂ,
ਹੋਰ ਦੋ ਮੰਮੀ ਨੂੰ ਵੀ ਸ਼ੌਕ ਚੜਿਆ
ਤਿੰਨ।
ਔਰ ਦੋ ਤਿੰਨ ਚੁੱਲ੍ਹੇ ਆ।
ਹਾਂ ਹਾਂ।
ਹਾਂ, ਦੀਦੀ ਉਹਨਾਂ ਨੂੰ ਸ਼ੌਂਕ ਹੈ ਬਣਾਉਣੇ ਦਾ।
ਹੋਰ
ਹਾਂਜੀ, ਚਲੋ ਫਿਰ ਠੀਕ ਹੈ।
ਮੈਂ ਕਹਿੰਦੀ ਰੁਕ ਜਾਂਦੇ ਨੇ, ਰੋਟੀ ਖਾ ਜਾਂਦੇ, ਮੇਰਾ
ਕੋਈ ਨਹੀਂ।
ਨਹੀਂ ਪੁੱਤ,
ਤਾਂ ਹੋਇਆ ਆ।
ਹਾਂਜੀ।
ਕਰਦੇ ਹੀ ਆਏ ਹਾਂ ਅਸੀਂ।
ਹਾਂਜੀ।
ਹੂੰ।
ਅਰੇ ਭੁੱਖ ਵੀ ਲੇਟ ਹੀ ਖਾਂਦੇ ਉਦਾਂ।
ਅੱਛਾ, ਠੀਕ ਆ।
ਹਾਂਜੀ।
ਚਲੋ ਜੀ, ਬਾਏ।
ਹਾਂ, ਠੀਕ ਆ,
ਠੀਕ ਆ, ਠੀਕ ਆ
ਚੰਗਾ, ਸਤਿ ਸ੍ਰੀ
ਬਾਏ।
ਫਿਰ ਬਾਏ।
ਹਾਂਜੀ,
ਹਾਂਜੀ, ਆਵਾਂਗੇ ਜੀ, ਬਾਏ।
ਓਕੇ ਬਾਏ।
ਠੀਕ ਹੈ।
ਇੱਧਰ ਗੁਰਦੁਆਰਾ ਪਿੰਡ ਦਾ ਤੇ ਇੱਧਰ ਵੀ ਡੈਡੀ ਜੀ ਮਿਲਣ ਲੱਗੇ ਆ। ਪਿੰਡ ਦਾ ਨਜ਼ਾਰਾ ਕੁਛ ਹੋਰ ਹੀ ਹੁੰਦਾ, ਜਦੋਂ ਪਿੰਡ ਚ ਆ ਜਾਈਏ ਤਾਂ ਸਾਰਿਆਂ ਨੂੰ ਮਿਲ ਕੇ ਜਾਣ ਦਾ ਹੀ ਚਾਅ ਹੁੰਦਾ ਆ।
ਅਕਾਲ। ਨਾ ਬਸ ਚਾਹ ਪਾਣੀ ਦੇ ਬਸ ਕਰਦੀ ਆ ਹੁਣ ਚੱਲੀ।
ਹਾਂ, ਇੱਧਰ
ਹਾਂਜੀ।
ਦੇਖ ਸਕਦੇ ਹੋ, ਇਹ ਹੈਗਾ ਪਿੰਡ ਦਾ ਗੁਰਦੁਆਰਾ ਸਾਹਿਬ, ਤੁਸੀਂ ਦੇਖ ਸਕਦੇ ਹੋ। ਹਾਂ, ਇੱਧਰ ਦੁਕਾਨਾਂ ਆ। ਸਾਡਾ ਘਰ ਇੱਧਰ ਹੁੰਦਾ ਸੀਗਾ, ਆਹ ਵਾਲੀ ਗਲੀ 'ਚ। ਹਾਂਜੀ ਚਾਚਾ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ।
ਇਹਦਾ ਤਾਂ ਆਪੇ ਫੋਟੋ ਬਣਾ।
ਹਾਂਜੀ, ਆਪਣਿਆਂ ਦੀ ਬਣਦੀ ਆ।
ਹੋਰ ਫੋਟੋ ਏਦਾਂ ਹੀ ਬਣਦੀ ਹੈ, ਬੜੀ ਮਿਹਨਤ ਨਾਲ ਬਣਦੀ ਹੈ।
ਹਾਂਜੀ। ਹਾਂ ਨਾ
ਉਧਰੇ ਪਜਾ ਦਿਓ।
ਅਸੀਂ ਆਏ ਟੋਪਾ ਦੇਖਣਾ।
ਸਾਰੇ ਪਹੁੰਚ ਜਾਣਗੇ ਪੂਰੇ ਵਰਲਡ ਚ।
ਲੈ, ਸਾਰੇ ਪਹੁੰਚ ਜਾਣੇ, ਤੁਸੀਂ ਮਸ਼ਹੂਰ ਕਰ ਦੇਣਾ। ਇੱਧਰ ਹੈਗਾ,
ਪਹੁੰਚ ਜਾਣਗੇ। ਕੈਨੇਡਾ ਵੀ ਲੇਟ ਹੋ ਗਏ।
ਇੱਧਰ ਹੈਗਾ ਟੋਬਾ। ਹਨੇਰਾ ਹੋ ਗਿਆ, ਨਹੀਂ ਤਾਂ ਤੁਹਾਨੂੰ ਉੱਥੇ ਦਿਖਾਣਾ ਸੀ। ਬਹੁਤ ਭਾਰਾ ਮੇਲਾ ਲੱਗਦਾ ਹੁੰਦਾ ਹੈ। ਇਹ ਸਾਡੇ ਪਰ ਬਜ਼ੁਰਗਾਂ ਦੀ ਜਗ੍ਹਾ ਹੈ ਸਾਡੇ, ਮਤਲਬ ਬਹੁਤ ਮਹਾਨ ਸੀ ਉਹ ਵੀ, ਕੁਸ਼ਤੀ ਲੜਦੇ ਹੁੰਦੇ ਸੀਗੇ ਕਹਿੰਦੇ, ਹਰੇਕ ਕੁਸ਼ਤੀ ਉਹਨਾਂ ਨੇ ਜਿੱਤੀ। ਉਹਨਾਂ ਦੇ ਉਹਨਾਂ ਦੀ ਯਾਦ ਵਿੱਚ ਇਹ ਬਣਾਈ ਹੋਈ ਹੈ ਤੇ ਟੋਬੇ ਤੇ।
ਲੇਟ ਹੋ ਗਏ ਤੇ ਸਾਰੇ ਪਿੰਡ ਨੂੰ ਬੁਲਾ ਕੇ ਜਾਣਾ।
ਤੇ ਨਹੀਂ ਤਾਂ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ। ਹੁਣ ਹਨੇਰਾ ਹੋ ਗਿਆ ਆ, ਹੁਣ ਘਰ ਨੂੰ ਵੀ ਜਾਣਾ ਆ। ਤੇ ਇਹ ਹੈਗਾ।
ਬਸ ਚਾਹ ਪਾਣੀ ਕਰਕੇ।
ਹਾਂਜੀ, ਹੁਣ ਅਸੀਂ ਘਰੇ ਆ ਗਏ ਹਾਂ ਤੇ ਅੱਜ ਦਿਨ ਬਹੁਤ ਵਧੀਆ ਰਿਹਾ ਕਿਉਂਕਿ ਅਸੀਂ ਆਪਣੇ ਪਿੰਡ ਜਾ ਕੇ ਆਏ ਹਾਂ ਤੇ ਪਿੰਡ ਦਾ ਨਜ਼ਾਰਾ ਤਾਂ ਵੱਖਰਾ ਹੀ ਹੁੰਦਾ ਆ ਤੇ ਪਿੰਡ ਦੇ ਜਦੋਂ ਆਪਣੇ ਮਿਲਦੇ ਆ ਤੇ ਬਹੁਤ ਵਧੀਆ ਲੱਗਦਾ ਆ, ਜਿੱਦਾਂ ਤੁਸੀਂ ਦੇਖਿਆ ਹੀ ਹੈ vlog 'ਚ। ਸੋ ਤੁਹਾਨੂੰ vlog ਕਿਹੋ ਜਿਹਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ। ਤੇ ਅਗਲੇ vlog ਆ ਰਹੇ ਆ, ਅਗਲੇ vlog ਤੇ ਹੀ ਮਿਲਦੇ ਆ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।